ਅੱਜ 5 ਤਰੀਕ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਨਗਰ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਲੰਗਰ ਲਗਾਇਆ ਜਾ ਰਿਹਾ ਵਾ। ਤੇ ਅੱਜ ਆਪਾਂ ਸਵੇਰੇ ਸਵੇਰੇ ਲੰਗਰੇ ਪਹੁੰਚੇ ਤੇ ਲੰਗਰੇ ਜਾ ਕੇ ਆਪਾਂ ਵੀ ਸੇਵਾ ਪਾਈ ਤੇ ਬਾਅਦ ਚ ਆਇਆ ਤੇ ਵਿੱਚੋਂ ਆਵਾਜ਼ਾਂ ਪਈ ਜਾਣ ਡੀਆਂ ਕਿ ਆਓ ਲੰਗਰੇ ਦੀ ਸੇਵਾ ਵੀ ਕਰੋ। ਇੱਥੇ ਆਪਣੇ ਲੱਗੇ ਹੁੰਦੇ ਆ ਬ੍ਰੈਡ, ਆ ਬ੍ਰੈਡ ਵੀ ਲੈਂਦੇ ਸਵੇਰੇ ਜਾ ਕੇ। ਇਹ ਬ੍ਰੈਡ ਨਿਕਲਣੇ ਆ, ਬ੍ਰੈਡ ਦੀ ਬਣ ਰਹੀ ਆ, ਵੇਸਣ ਵੂਸਣ ਪਾ ਕੇ ਕੜਾਹੇ ਰੱਖੇ ਆ। ਆਹ ਦੋ ਕੜਾਹੀਆਂ ਵਾ, ਇੱਥੇ ਰੱਖਣੀਆਂ, ਜਲੇਬੀਆਂ ਚਾੜ੍ਹਨੀਆਂ ਇਹਨਾਂ ਤੇ। ਆਹ ਚਾਹਣੀ ਪਾਈ ਆ, ਮਿੱਠਾ ਘੋਲਣ ਡਏ ਆ। ਤੇ ਬਾਕੀ ਆਪਣੇ ਸੇਵਾਦਾਰ ਆ, ਉਹ ਇੱਕ ਉਧਰ ਲੱਗੇ ਆ। ਦਾਲ ਦਾ, ਜਲੇਬਾਂ ਦਾ ਚੱਲਣਾ ਲੰਗਰ। ਆ ਆਪਣਾ ਆ ਗਿਆ ਜੀ ਲੰਗਰ ਜਿੱਥੇ ਆਪਾਂ ਲਾਉਣੇ ਆ ਪੱਕੀਆਂ ਲੋਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ। ਤੇ ਉਹ ਆਪਣੇ ਸੇਵਾਦਾਰ ਨਿੱਕਾ ਜੀ, ਮੇਨ ਪ੍ਰਧਾਨ ਆ ਉਹ ਫੁੱਫੜ ਜੀ ਆਪਣੇ। ਤੇ ਇੱਧਰ ਰੱਖੀ ਆ ਦਾਲ, ਦਾਲ ਚੜ੍ਹੀ। ਉਹ ਆਪਣੇ ਸੇਵਾਦਾਰ ਘੋਨੀ ਸਿੰਘ ਐਂਡ ਸਰਜੀਤ, ਇਹਨਾਂ ਨੇ ਸੇਵਾ ਨਿਭਾਈ ਆ, ਐਕਟਿਵਾ ਤੇ ਹੀ ਪਾ ਰਹੇ ਆ, ਲੰਗਰ ਦੀ ਸੇਵਾ ਨਿਭਾ ਰਹੇ ਆ ਇਹ। ਤੇ ਬਰਤਨ ਜਿੰਨੇ ਭਾਂਡੇ, ਬਾਲਟੀਆਂ, ਟੱਬ ਇੱਧਰ ਸਾਰੇ ਸਾਫ਼ ਕਰਨ ਡਏ ਆ, ਇਹ ਹਲੇ ਕਰਨ ਵਾਲੇ ਸਾਫ਼, ਇਹ ਵੀ ਸਾਫ਼ ਕਰਦੇ ਆ। ਇਹਨਾਂ ਨੂੰ ਵੀ ਸਾਫ਼ ਕਰਕੇ ਫਿਰ ਇਹਨਾਂ ਦੇ ਵਿੱਚ ਵਰਤਾਉਣਾ ਵਾ। ਤੇ ਆਪਣਾ ਇੱਥੇ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਕਰਨਾ ਹੈ ਤੇ ਇੱਥੇ ਆਪਾਂ ਕਰਨਾ ਹੈ ਅਖੰਡ ਪਾਠ ਸਾਹਿਬ ਕਰਾਉਣਾ ਸੁਖਮਨੀ ਸਾਹਿਬ ਦਾ। ਇਹ ਆਪਣੀ ਲੰਗਰ ਦੀ ਨਵੀਂ ਜਗ੍ਹਾ, ਇਹ ਗਲੀ ਤੋਂ ਸਿੱਧੀ ਐਂ ਹੀ ਆਉਂਦੀ ਆ ਬਿਲਕੁਲ। ਲੰਗਰ ਆਪਣਾ ਉਧਰ ਚੱਲਦਾ ਵਾ ਤੇ ਇੱਥੇ ਆਪਾਂ ਅੱਜ ਪ੍ਰਕਾਸ਼ ਪੁਰਬ ਕਰਾ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਇਹ ਆਪਣਾ ਕਮਰਾ ਵਾ, ਇੱਥੇ ਲੰਗਰ ਚੱਲਿਆ ਕਰੂ ਅੱਗੇ ਤੋਂ। ਉਹ ਬਿਲਕੁਲ ਰੋਡ ਤੇ ਚੱਲ ਗਿਆ ਨਾ, ਇਸ ਕਰਕੇ ਇੱਥੇ ਲੰਗਰ ਲੱਗਿਆ ਕਰੂਗਾ। ਤੇ ਇੱਥੇ ਵੀ ਆਪਾਂ ਵਧੀਆ ਇਹਨੂੰ ਧੋ ਧੂ ਕੇ ਸਾਫ਼ ਕਰਕੇ ਇੱਥੇ ਵੀ ਅੱਜ ਪਾਠ ਕਰਾਉਣਾ ਜੀ। ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਕੀਤਾ, ਜਿੱਥੇ ਆਪਾਂ ਲੰਗਰ ਬਣਾਉਣੇ ਆ ਉਸ ਜਗ੍ਹਾ ਤੇ। ਆਹ ਤੁਸੀਂ ਵੇਖ ਸਕਦੇ ਹੋ ਵਾਹਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਤੇ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਏ ਨੇ ਇੱਥੇ ਵਾਹਿਗੁਰੂ ਜੀ। ਸਤਿਨਾਮ। ਇਹ ਵਾਹਿਗੁਰੂ ਜੀ ਲੰਗਰ ਦੀ ਜਗ੍ਹਾ ਹੈ। ਵਾਹਿਗੁਰੂ ਜੀ ਜਲੇਬਾਂ ਦਾ ਲੰਗਰ ਤਿਆਰ ਆ। ਜਲੇਬ ਤੁਸੀਂ ਵੇਖ ਸਕਦੇ ਨਿਕਲ ਰਹੇ ਜੇ ਆਪਣੇ ਸਿਰ ਤੇ, ਜਲੇਬ ਤਿਆਰ ਹੋਣ ਡਏ ਆ ਵੇਖੋ। ਤੇ ਇੰਨੇ ਕੁ ਜਲੇਬ ਆਪਾਂ ਤਿਆਰ ਕਰ ਚੁੱਕੇ ਆ ਸੰਗਤ ਲਈ। ਤੇ ਇੱਧਰ ਬ੍ਰੈਡ ਦਾ ਕੰਮ ਚੱਲ ਰਿਹਾ ਵਾ। ਤੇ ਇਹ ਮਨਦੀਪ, ਮਨਦੀਪ ਹਾਈ ਕਰੋ। ਤੇ ਸੰਗਤ ਸਾਰੀ ਪ੍ਰਸ਼ਾਦਾ ਛਕ ਰਹੀ ਆ। ਆਹ ਆਪਣਾ ਨਿੱਕਾ ਪ੍ਰਧਾਨ, ਆਹ ਨਿੱਕਾ ਪ੍ਰਧਾਨ ਜਿਹੜਾ ਥਾਲ ਭਰ ਕੇ ਬੈਠਾ ਵਾ, ਇਹ ਵੀ ਖਾਣ ਲੱਗਾ ਹੁਣ। ਤੇ ਉਧਰ ਸੇਵਕ ਜੀ, ਸੇਵਕ ਤੇ ਘੋਨੀ। ਤੇ ਇੱਧਰ ਬੀਬੀਆਂ ਪ੍ਰਸ਼ਾਦੇ ਪਕਾਉਣ ਡਈਆਂ। ਇਹ ਆਪਣਾ ਲੰਗਰ ਹੀ।
ਲਓ ਜੀ, ਟਾਈਮ 3:30 ਦਾ ਹੋ ਗਿਆ ਤੇ ਲੰਗਰ ਦੀ ਸਮਾਪਤੀ ਕਰਨ ਲੱਗੇ ਆ। ਸੰਗਤ ਤੁਸੀਂ ਵੇਖ ਸਕਦੇ, ਟਾਵੀਂ ਵਿਰਲੀ ਕੋਈ ਪ੍ਰਸ਼ਾਦਾ ਛਕਣ ਆ ਰਹੀ ਆ ਤੇ ਹੁਣ ਸਮਾਪਤੀ ਕਰਨ ਦਾ ਵੇਲਾ ਆ ਗਿਆ ਵਾ। ਬਾਕੀ ਸਾਰੀ ਸੰਗਤ ਵਰਤਾ ਕੇ ਹੰਬ ਹੰਬਾ ਕੇ ਆ ਕੇ ਬਹਿ ਗਈ ਆ, ਵੇਖੋ। ਤੇ ਉਧਰ ਆਪਣੇ ਜਲੇਬ ਹਲੇ ਚੱਲਣ ਡਏ ਆ, ਜਲੇਬਾਂ ਦਾ ਕੰਮ ਚਾਲੂ। ਜਲੇਬ ਵਾਲੇ ਵੀ ਵਿਹਲੇ ਹੋ ਗਏ ਉਧਰ ਹੁਣ। ਲਾਸਟ ਤੇ ਘਰੋਂ ਲਾਸਟ ਤੇ ਸ਼ਾਮਾਂ ਦੇ ਟਾਈਮ ਟੈਂਟ ਟੁੰਟ ਲਾ ਕੇ ਸਮਾਪਤੀ ਕਰਕੇ ਗੁਰੂ ਘਰ ਦੀ। ਤੇ ਵੇਖ ਸਕਦੇ ਤੁਸੀਂ ਉਧਰ ਆਪਣਾ ਜਿੱਧਰ ਲੰਗਰ ਚੱਲ ਰਿਹਾ ਸੀ, ਸਮਾਪਤੀ ਕਰਕੇ ਬਰਤਨਾਂ ਦੀ ਸਮਾਪਤੀ ਕਰਕੇ ਤੇ ਹੁਣ ਆਪਣੀ ਸਮਾਪਤੀ ਹੋ ਗਈ ਆ। ਹੁਣ ਆਪਾਂ ਚੱਲੇ ਆ ਭਾਂਡੇ ਟੁੰਡੇ ਛੱਡਣ ਤੇ ਫਿਰ ਘਰੋਂ ਘਰੀ। ਤੇ ਇਹ ਸੀ ਸਾਡਾ ਇਸ ਸਾਲ ਦਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਲੰਗਰ, ਜਲੇਬ, ਚੌਲ, ਦਾਲ ਫੁਲਕਾ ਤੇ ਬ੍ਰੈਡ। ਲੰਗਰ ਦੀ ਸਮਾਪਤੀ ਕਰਨ ਤੋਂ ਬਾਅਦ ਸ਼ਾਮ ਨੂੰ ਅਸੀਂ ਸ਼ਹਿਰ ਗਏ। ਸ਼ਹਿਰ ਜਾ ਕੇ ਜਦੋਂ ਵੇਖਿਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ, ਜਿਨ੍ਹਾਂ ਦਾ ਵਿਸ਼ਾਲ ਨਗਰ ਕੀਰਤਨ 350 ਸਾਲਾ ਸਾਡੇ ਤਰਨਤਾਰਨ ਸ਼ਹਿਰ ਵਿਖੇ ਆ ਪੁੱਜਾ ਸੀ ਤੇ ਬਾਅਦ 'ਚ ਅਸੀਂ ਉਸ ਦੇ ਦਰਸ਼ਨ ਕੀਤੇ ਤੇ ਤੁਸੀਂ ਵੀ ਕਰ ਸਕਦੇ ਹੋ ਉਸ ਦੇ ਦਰਸ਼ਨ। ਸਤਿ ਸ੍ਰੀ ਅਕਾਲ। ਵਾਹਿਗੁਰੂ, ਸਤਨਾਮ। ਫੁੱਲਾਂ ਦੀ ਵਰਖਾ ਦੇ ਨਾਲ ਪੰਜ ਪਿਆਰੇ ਸਾਹਿਬਾਨ ਦਾ ਵਿਸ਼ਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਤੇ ਇਹ ਨਗਰ ਕੀਰਤਨ ਬਹੁਤ ਹੀ ਵੱਡਾ ਸੀ, ਜੋ ਕਿ ਅਸਾਮ ਤੋਂ ਚੱਲਦਾ ਹੋਇਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਸਾਡੇ ਤਰਨਤਾਰਨ ਅੱਜ ਸ਼ਾਮ ਨੂੰ ਪੁੱਜਾ ਸੀ। ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਸੀ ਤੇ ਇਹਨਾਂ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਪਿਛਲੀ ਗੱਡੀ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਸ਼ਸਤਰ ਦਿਖਾਏ ਜਾ ਰਹੇ ਸੀ, ਜੋ ਡਿਸਪਲੇ ਕੀਤੇ ਹੋਏ ਸੀ। ਸਾਰੀ ਸੰਗਤ ਦੂਰੋਂ ਹੀ ਦਰਸ਼ਨ ਕਰ ਰਹੀ ਸੀ। ਅਸੀਂ ਵੀ ਇਸ ਦੇ ਦਰਸ਼ਨ ਦੀਦਾਰੇ ਕੀਤੇ ਤੇ ਤੁਸੀਂ ਵੀ ਵੇਖ ਸਕਦੇ ਜੀ।
ਆਰਾਮ ਦੇ ਨਾਲ ਦਰਸ਼ਨ ਕਰੋ ਜੀ। ਸੰਗਤਾਂ ਨੂੰ ਬੇਨਤੀ ਹੈ ਤੇ ਆਪਣੇ ਪਰਸ ਤੇ ਮੋਬਾਈਲ ਫੋਨ ਸਾਂਭ ਕੇ ਰੱਖੋ। waheguruji, ਆਪਣੇ ਪਰਸ ਤੇ ਮੋਬਾਈਲ ਫੋਨ ਸਾਂਭ ਕੇ ਰੱਖੋ ਜੀ। ਸੰਗਤਾਂ ਨੂੰ ਬੇਨਤੀ ਹੈ ਭਾਈ ਆਪਣੇ ਪਰਸ ਤੇ ਮੋਬਾਈਲ ਫੋਨ ਸਾਂਭ ਕੇ ਰੱਖੋ ਜੀ।